ਵਿਦੇਸ਼ਾਂ ਤੋਂ ਪੰਜਾਬੀ ਨੌਜਵਾਨਾਂ ਦੇ ਮੌਤ ਦੀਆਂ ਖਬਰਾਂ ਦਾ سلسلہ ਜਾਰੀ ਹੈ। ਆਏ ਦਿਨ ਕੋਈ ਨਾ ਕੋਈ ਮੰਦਭਾਗੀ ਖਬਰ ਸੁਣਨ ਨੂੰ ਮਿਲ ਜਾਂਦੀ ਹੈ। ਰੋਜ਼ੀ-ਰੋਟੀ ਦੀ ਖਾਤਰ 2 ਮਹੀਨੇ ਪਹਿਲਾਂ ਇਟਲੀ ਦੇ ਪੰਜਾਬੀ ਨੌਜਵਾਨ ਤੀ ਵੀ ਸੜਕ ਹਾਦਸੇ ਵਿੱਚ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਇਆ ਹੈ। ਇਸ ਸਬੰਧੀ ਜਾਣਕਾਰੀ ਦਿੰਦਾ ਮ੍ਰਿਤਕ ਨੌਜਵਾਨ ਤੇ ਰਿਸ਼ਤੇਦਾਰਾਂ ਨੇ ਦੱਸਿਆ ਕਿ ਉਹਨਾਂ ਦੇ ਰਿਸ਼ਤੇਦਾਰ ਅਜੀਤ ਕੁਮਾਰ ਜਿਸ ਦੀ ਮੌਤ ਹੋ ਗਈ ਹੈ। 36 ਸਾਲਾਂ ਦੇ ਸਨ ਅਤੇ ਗੁਰਧਿਆਨ ਵਾਸੀ ਨਡਾਲਾ ਦੇ ਪੁੱਤਰ ਨੇ ਆਪਣੇ ਸੁਨਹਿਰੀ ਭਵਿੱਖ ਦੇ ਲਈ ਤਕਰੀਬਨ 2 ਮਹੀਨੇ ਪਹਿਲਾਂ ਕਰਜ਼ਾ ਚੁੱਕ ਕੇ ਵਿਦੇਸ਼ ਇਟਲੀ ਪੇਜੇਸਾ ਲੰਗੇ ਦਿਨੀ ਆਪਣੀ ਸਾਥੀ ਰੁਕੇਸ਼ ਕੁਮਾਰ ਦੀ ਗੱਡੀ ਵਿੱਚ ਬੈਠ ਕੇ ਲਾਸੀਓ ਸੂਬੇ ਦੇ ਜ਼ਿਲ੍ਹਾ ਲਾਤੀਨਾ ਤੋਂ ਫਿਰ ਮੈਂ ਚੀਨੋ ਹਵਾਈ ਅੱਡੇ ਤੇ ਕਿਸੇ ਰਿਸ਼ਤੇਦਾਰ ਨੂੰ ਲੈਣ ਦੇ ਲਈ ਚਲਾ ਸੀ ਜਿੱਥੇ ਗੱਡੀ ਚਾਲਕ ਨੇ ਹਵਾਈ ਅੱਡੇ ਦੇ ਪਾਰਕਿੰਗ ਦੇ ਪੈਸੇ ਬਚਾਉਣ ਖਾਤਰ ਗੱਡੀ ਨੂੰ ਪਾਰਕਿੰਗ ਦੇ ਵਿੱਚ ਲਗਾ ਕੇ ਰਿਸ਼ਤੇਦਾਰ ਦੀ ਫਲਾਈਟ ਦਾ ਇੰਤਜ਼ਾਰ ਕਰਨ ਲਗਾ ਕੇ ਇਸ ਦੌਰਾਨ ਦੱਸਿਆ ਗਿਆ ਕਿ ਨੌਜਵਾਨ ਅਜੀਤ ਕੁਮਾਰ ਬਾਥਰੂਮ ਜਾਣ ਲਈ ਸੜਕ ਕ੍ਰੋਸ ਕਰਨ ਲੱਗਾ ਤੇ ਇੱਕ ਤੇਜ਼ ਰਫ਼ਤਾਰ ਕਾਰ ਦੀ ਲਪੇਟ ਦੇ ਵਿੱਚ ਆਉਣ ਦੇ ਨਾਲ ਉਸ ਦੀ ਮੌਕੇ ਤੇ ਹੀ

ਸਾਨੂੰ ਇਹ ਆਜਾ ਸਾਨੂੰ ਤੇ ਦੋ ਦਿਨ ਪਹਿਲਾਂ ਹੀ ਉਹਨਾਂ ਦਾ ਬੱਚਾ ਫੋਨ ਕਰਦਾ ਸੀ ਰਕੇਸ਼ ਕੁਮਾਰ ਉਹਨੂੰ ਮੜਮੜੇ ਹੋਈ ਕਹਿੰਦਾ ਸੀ ਤੂੰ ਮੇਰੇ ਨਾਲ ਚੱਲਣਾ ਏ ਦੋ ਤੂੰ ਮੇਰੇ ਨਾਲ ਚੱਲਣਾ ਵਾ ਉਹਨਾਂ ਨੇ 에ਰਪੋਰਟ ਤੇ ਰੋਮਾ ਜਾਣਾ ਸੀ ਉਹਨਾਂ ਦਾ ਜਵਾਈ ਆਉਣਾ ਸੀ ਉਹਨੂੰ ਲੈਣ ਵਾਸਤੇ ਜਾਣਾ ਸੀ ਹੌਲੀ ਹੌਲੀ ਸਬਰ ਨਾ ਮੇਰਾ ਹੇ ਅਫਰਤੀ ਉਹ ਤੇ ਪਤਾ ਨਹੀਂ ਇਹਨਾਂ ਨੇ ਕੀ ਰਸਤੇ ਵਿੱਚ ਜਾਂਦੇ ਨੇ ਮੇਰੇ ਨਾਲ ਵੀਡੀਓ ਕਾਲ ਕਰਦੇ ਜਾਂਦੇ ਨੇ ਅਜੀਤ کمار ਜੋ ਕਿ ਇਟਲੀ ਗਿਆ ਸੀ ਜੋ ਕਿ ਇਟਲੀ ਗਿਆ ਸੀ 2-3 ਮਹੀਨੇ ਪਹਿਲਾਂ ਮੈਂ ਉਹਨਾਂ ਦਾ ਬ੍ਰਦਰ ਇਨ ਲਾ ਬੋਲਦਾ ਇਹ ਉਹਦਾ ਅਜੀਤ ਦਾ ਪਰਿਵਾਰ ਆ ਇਹ ਉਹਨਾਂ ਦੀ ਧਰਮ ਪਤਨੀ ਹੈ ਇਹ ਉਹਨਾਂ ਦਾ ਛੋਟਾ ਜਿਹਾ ਬੱਚਾ ਹੈ 5 ਸਾਲ ਦਾ ਇਕ ਉਹਨਾਂ ਦੀ ਬਿਟੀਆ ਹੈ ਜੋ ਕਿ ਉਹ ਰੋਜੀ ਰੋਟੀ ਵਾਸਤੇ ਉੱਥੇ ਉਹਨਾਂ ਨੂੰ ਭੇਜਿਆ ਸੀ ਤੇ ਉੱਥੇ ਜਾ ਕੇ ਉਹਨਾਂ ਨੇ ਮਤਲਬ ਆਪਣੀ ਚੰਗੀ ਸੋਹਣੀ ਆਪਣਾ ਕੰਮਕਾਰ ਕਰਦੇ ਸੀ ਜਾਂਦੇ ਸੀ ਇੱਕ ਰਕੇਸ਼ ਕੁਮਾਰ ਨਾਂ ਦਾ son of ਸੂਰਜ ਪ੍ਰਕਾਸ਼ ਲੜਕਾ ਹੈ ਜੋ ਇੱਥੋਂ ਨਡਾਲੇ ਦਾ ਹੈ ਉਹ ਉਹਨਾਂ ਨੂੰ ਲੈ ਕੇ ਗਿਆ ਕਿ ਮੇਰਾ ਜੀਜਾ ਆ ਰਿਹਾ ਹੈ ਏਅਰਪੋਰਟ ਤੋਂ ਆਪਾਂ ਨੂੰ ਪਿਕ ਕਰਨ ਜਾਣਾ ਲੈਣ ਜਾਣਾ ਹੈ ਇਸ ਕਰਕੇ ਉਹ ਅਜੀਤ ਕੁਮਾਰ ਸੀ ਜਿਹੜਾ ਜੇ ਨਵਾਂ ਸੀ ਇੱਥੋਂ ਗਿਆ ਸੀ ਉਹਨੂੰ ਹਾਂਜੀ ਕਿਲਾ ਚਰੂ ਗਏ ਉਹਨੂੰ ਅਜੇ 2 ਮਹੀਨੇ ਹੋ ਗਏਗਾ 2 2 ਮਹੀਨੇ ਹੋ ਗਏ ਗਏ ਉਹਨੂੰ ਅਜੇ 2 ਮਹੀਨੇ ਹੋ ਗਏ ਸੀ ਉਹਨੂੰ ਗਏ ਨੂੰ ਉਹਨੂੰ ਥੋੜਾ ਜਿਹਾ ਅਜੇ ਰੂਲ ਦਾ ਅਜੇ ਨਹੀਂ ਸੀ ਪਤਾ ਉੱਥੋਂ ਦੇ ਰੂਲ ਰੈਗੂਲੇਸ਼ਨ ਉਹਨੂੰ ਥੋੜਾ ਘੱਟ ਪਤਾ ਸੀ ਇਹ ਬੰਦਾ ਕੁਝ ਦੱਸਣ ਜੇ ਉੱਥੇ ਆਇਆ ਵਾ ਕਿ ਇਹ ਬੰਦਾ ਡਰਿੰਕ ਵਗੈਰਾ ਵੀ ਕਰਦਾ ਸੀ ਰਕੇਸ਼ ਕੁਮਾਰ ਜਿਹੜਾ ਤੇ ਇਹਨਾਂ ਕਿਤੇ ਦੋਵੇਂ ਜਣੇ ਗਏ ਨੇ ਇਨਾਂ ਨੇ ਇੰਨੇ ਜਾ ਕੇ ਤੇ ਉੱਥੇ ਆ ਇਟਲੀ ਦੀ ਸਰਕਾਰ ਵੱਲੋਂ ਵੀ ਇਹ ਉੱਥੋਂ ਵੀ ਖਬਰ ਲੱਗੀ ਆ ਅਸੀਂ ਸਾਡੇ ਮੋਬਾਈਲਾਂ 'ਚ ਆ ਤੇ ਅਸੀਂ ਪੜ੍ਹੀ ਹੋਈ ਏ ਖਬਰ ਇੰਨੇ ਜਾ ਕੇ ਉੱਥੇ ਨੋ ਪਾਰਕਿੰਗ ਦੇ ਵਿੱਚ ਗੱਡੀ ਰੋਕ ਦਿੱਤੀ ਆਪਣੇ ਕੁਝ ਪੈਸੇ ਬਚਾਉਣ ਦੇ ਚੱਕਰ ਦੇ ਵਿੱਚ ਕਿ ਮੇਰੇ 10 ਡਾਲਰ ਜਾਂ 5 ਡਾਲਰ ਜੋ ਵੀ ਉੱਥੋਂ ਦੀ ਲੱਗਦੀ ਆ ਉਹ ਵੱਜਣਗੇ ਤੇ ਅਸੀਂ ਇੱਥੇ ਨੋ ਪਾਰਕਿੰਗ 'ਚ ਗੱਡੀ ਰੋਕ ਦਿੰਨੇ ਆ ਜਿਹੜਾ ਅਜੇ ਕੁਮਾਰ ਸੀ ਸਾਡਾ ਬੰਦਾ ਜਿਹੜਾ ਨਾਲ ਇਹਦੇ ਗਿਆ ਸੀ ਉਹ ਜਦੋਂ ਇਹਨੇ ਗੱਡੀ ਰੋਕੀ ਤੇ ਉਹਨੂੰ ਉਨੇ ਉਹਨੂੰ ਲੱਗਾ ਕਿ ਮੈਂ ਵਾਸ਼ਰੂਮ ਜਾਣਾ ਹੈ ਉਹ ਉੱਤਰ ਕੇ ਗਿਆ ਇਹਨੇ ਕਿਹਾ ਕੋਈ ਗੱਲ ਨਹੀਂ ਉੱਤਰ ਜਾ ਉਹ ਉੱਤਰ ਕੇ ਗਿਆ ਜਦੋਂ ਉੱਤਰ ਕੇ ਗਿਆ ਉਹਨੂੰ ਪਤਾ ਨਹੀਂ ਸੀ ਇੱਥੋਂ ਉੱਥੋਂ ਦੇ ਰੂਲਸ ਦਾ ਕਿਉਂਕਿ ਕਾਰ ਇਹਦੀ ਸੀ ਲਾਇਸੈਂਸੇ ਦਾ ਸੀ ਸਾਰਾ ਕੁਝ ਇਹਦਾ ਸੀ ਇਹ ਤੇ ਉਹਨੂੰ ਲੈ ਕੇ ਗਿਆ ਸੀ ਇਹਨੂੰ ਉਹਨੂੰ ਪਤਾ ਨਹੀਂ ਸੀ ਉਹ ਤੇ ਨਵਾਂ ਗਿਆ ਸੀ ਹਜੇ 2 ਮਹੀਨੇ ਹੋ ਗਏ ਸੀ ਇਹਨੂੰ ਉਹਨੂੰ ਰੂਲ ਰੈਗੂਲੇਸ਼ਨ ਦਾ ਨਾਮ ਪਤਾ ਹੋਣ ਕਰਕੇ ਤੇ ਉਹ ਸੜਕ ਦੇ ਵਿੱਚ ਉਹਦੇ ਵਿੱਚ ਗੱਡੀ ਵਜੀ ਹੁਣ ਅਸੀਂ ਇਟਲੀ ਦੀ ਸਰਕਾਰ ਨੂੰ ਤੇ ਉੱਥੋਂ ਦੇ ਪੰਜਾਬੀਆਂ ਨੂੰ ਇਹ ਬੇਨਤੀ ਕਰਦੇ ਆਂ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਉਹਦੀ ਇਨਵੈਸਟੀਗੇਸ਼ਨ ਕੀਤੀ ਜਾਵੇ ਤਾਂ ਕਿ ਜੋ ਆਪਾਂ ਨੂੰ ਪਤਾ ਲੱਗ ਸਕੇ ਕਿ ਕੌਣ ਅਸਲੀ ਦੋਸ਼ੀ ਕੌਣ ਆ ਉਹ ਬੰਦਾ ਹੈ ਜਿਨੇ ਜਿਹਨੂੰ ਪਤਾ ਹੋਣ ਦੇ ਬਾਵਜੂਦ ਵੀ ਰੂਲ ਰੈਗੂਲੇਸ਼ਨ ਦਾ ਪਤਾ ਹੋਣ ਦੇ ਬਾਵਜੂਦ ਵੀ ਉਹਨੇ ਉਹਨੇ ਉੱਥੇ ਗੱਡੀ ਰੋਕ ਕੇ ਉਹਨੇ ਉਹਨੂੰ ਕਿਹਾ ਉਤਰ ਨੂੰ ਕਿਹਾ ਉਨੂੰ ਉਹਦੀ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਉਸ ਗੱਡੀ ਵਾਲੇ ਦੀ ਵੀ ਜਿਹਦੇ ਨਾਂ ਹਾਸਾ ਆਇਆ ਉਹਦੀ ਵੀ ਜਾਂਚ ਪੜਤਾਲ ਕੀਤੀ ਜਾਵੇ ਮੇਰੀ ਹੱਥ ਜੋੜ ਕੇ ਇਟਲੀ ਸਰਕਾਰ ਨੂੰ ਤੇ ਨਿਵਾਸੀਆਂ ਨੂੰ ਇਹ ਬੇਨਤੀ ਆ ਕਿ ਸਾਡੇ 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 ਨਾਲ ਇਨਸਾਫ ਕੀਤਾ ਜਾਵੇ ਤਾਂ ਕਿ ਜੋ ਉਹਦੇ ਬੱਚੇ ਆ ਛੋਟੇ ਛੋਟੇ ਇਹਨਾਂ ਨੂੰ ਇਨਸਾਫ ਮਿਲ ਸਕੇ ਤਾਂ ਕਿ ਜੋ ਆਪਾਂ ਅੱਗੇ ਤੋਂ ਵੀ ਜਿਹੜਾ ਕਿ ਆਪਾਂ ਨੂੰ ਇਹ ਚੀਜ਼ ਦੀ ਸਰਕਾਰ ਨੂੰ ਵੱਲੋਂ ਜਾਂ ਇਟਲੀ ਦੀ ਇਟਲੀ ਦੇ ਭਾਈਚਾਰੇ ਵੱਲੋਂ ਕਿ ਇਨਸਾਫ ਮਿਲ ਸਕ ਜਨਾ ਬੱਚਿਆਂ ਨੂੰ ਇਹਨਾਂ ਨੂੰ ਉਹਨਾਂ ਦੀ ਵਾਈਫ ਲਈ ਲਿਆਉਣ ਵਾਸਤੇ ਕੀ ਕਾਰਵਾਈ ਕੀਤੀ ਗਈ ਹੈ ਉਹਨਾਂ ਦੀ ਡੈੱਡ ਬੋਡੀ ਵਾਸਤੇ ਅਸੀਂ ਉੱਥੇ ਜਿੱਥੇ ਉਹਨਾਂ ਦੀ ਮਰਜ਼ੀ ਦੇ ਵਿੱਚ ਰੱਖੀ ਆ ਉੱਥੇ ਸਾਡੇ ਬੰਦੇ ਗਏ ਸੀ ਤੇ ਉਹਨਾਂ ਨੇ ਉੱਥੇ ਮਤਲਬ ਕਿ ਉਹਨਾਂ ਨੂੰ ਕਿਹਾ ਕੁਝ ਟਾਈਮ ਦਿੱਤਾ 크리스마ਸ ਦੀਆਂ ਛੁੱਟੀਆਂ ਹੁੰਦਾ ਕਰਕੇ ਕੁਝ ਟਾਈਮ ਦਿੱਤਾ ਹੈ ਤੇ ਉਸ ਤੋਂ ਬਾਅਦ ਕਹਿੰਦੇ ਕਿ ਤੁਹਾਡੀ ਕਾਰਵਾਈ ਕਰਾਂਗੇ ਪਰ ਅਸੀਂ ਚਾਹੁੰਦੇ ਹਾਂ ਕਿ ਇਹ ਪਰਿਵਾਰ ਦੇ ਵਿੱਚ ਉਹੋ ਹੀ ਕਮਾਉਣ ਵਾਲਾ ਸੀ ਉਹੋ ਹੀ ਖਾਣ ਵਾਲਾ ਸੀ ਸਾਨੂੰ ਇਨਸਾਫ ਦੀ ਲੋੜ ਆ ਸਾਨੂੰ ਉਹਨੂੰ ਸਾਰਿਆਂ ਨੂੰ ਜਿਹੜੇ ਜਿੱਦਾਂ ਕੋਈ ਲੈ ਕੇ ਗਿਆ ਆ ਜਾਂ ਜਿਨੇ ਮਾਰੀ ਆ ਗੱਡੀ ਵਿੱਚ ਉਹਨਾਂ ਦੇ ਉਹਨਾਂ ਨੂੰ ਇੱਕ ਵਾਰੀ ਪੁਲਿਸ ਇਨਵੈਸਟੀਗੇਸ਼ਨ ਕਰੇ ਜ਼ਰੂਰ ਜਿਹੜਾ ਵੀ ਦੋਸ਼ੀ ਆ ਜੇ ਨੋ ਪਾਰਕਿੰਗ ਵਾਲੇ ਗੱਡੀ ਰੋਕਣ ਦੇ ਵਿੱਚ ਜਿਹਦਾ ਦੋਸ਼ ਆ ਉਹ ਵੀ ਦੋਸ਼ ਅਸੀਂ ਇੱਕ ਵਾਰੀ ਆਪਣਾ ਇਨਸਾਫ ਲਈ ਜ਼ਰੂਰ ਅਸੀਂ ਜਾਵਾਂਗੇ ਸਾਨੂੰ ਜਿੱਥੇ ਵੀ ਜਾਣਾ ਪਿਆ ਤੇ ਇਸ ਕਰਕੇ ਦੋਸ਼ੀ ਨੂੰ ਬਣਦੀ ਸਜ਼ਾ ਮਿਲੇ ਜਾਂ ਸਾਡੇ ਬੱਚਿਆਂ ਦਾ ਜਿਹੜਾ ਫਿਊਚਰ ਆ ਅਸੀਂ ਉਹਨਾਂ ਬਾਰੇ ਸੋਚਿਆ ਜਾਵੇ ਕੋਈ